ਇਹਨਾਂ ਸੂਟਾਂ ਤੇ ਸੇਲ ਆ ਚੁੱਕੀ ਹੈ। ਜਾਮ ਕਾਟਨ ਦਾ ਹੈਂਡ ਪੇਂਟਡ 5 ਮੀਟਰ ਸੂਟ ਰਹੇਗਾ, 2.5 ਮੀਟਰ ਇਸ ਦੇ ਨਾਲ ਟੈਬੀ ਸਿਲਕ ਦਾ ਦੁਪੱਟਾ ਰਹੇਗਾ ਹੈਂਡ ਪੇਂਟਡ। 599 ਵਿੱਚ ਸੂਟ ਬਾਏ ਕਰ ਸਕਦੇ ਹੋ। ਤਿੰਨ ਹੀ ਕਲਰ ਅਵੇਲੇਬਲ ਹੈ, ਲਿਮਟਿਡ ਸਟਾਕ ਦੇ ਵਿੱਚ। ਇਹ ਵਾਲੇ ਸੂਟ ਵਿਦਆਊਟ ਦੁਪੱਟਾ ਰਹਿਣਗੇ। ਪ੍ਰਿੰਟਡ ਸ਼ਰਟ ਮਿਲੇਗੀ, ਸ਼ੈਡੋ ਪ੍ਰਿੰਟ ਵਾਲੀ ਬਾਟਮ ਮਿਲੇਗੀ। ਸ਼ਰਟ 2.5 ਮੀਟਰ ਰਹੇਗੀ, ਬਾਟਮ ਵੀ ਇਸ ਦੇ ਨਾਲ 2.5 ਮੀਟਰ ਰਹੇਗੀ। ਪਿਓਰ ਕਾਟਨ ਪ੍ਰਿੰਟਸ ਰਹਿਣਗੇ। ਨਾਰਮਲ ਪਣੇ ਦੇ ਵਿੱਚ ਸ਼ਰਟ ਆ, ਨਾਰਮਲ ਪਣੇ ਦੇ ਵਿੱਚ ਹੀ ਬਾਟਮ ਆ। ਵਿਦਆਊਟ ਦੁਪੱਟਾ ਸੂਟ ਨੇ। 1300 ਦੇ ਵਿੱਚ ਤੁਸੀਂ ਕੋਈ ਵੀ ਇਹਨਾਂ 'ਚ ਸੂਟ ਬਾਏ ਕਰ ਸਕਦੇ ਹੋ। ਫੈਬਰਿਕ ਇਹਨਾਂ ਦਾ ਬਹੁਤ ਹੀ ਅੱਛਾ, ਜੋ ਪ੍ਰਿੰਟ ਔਰ ਕਲਰ ਆਪਾਂ ਐਡ ਕੀਤੇ ਨੇ, ਸਰਦਾਰੀ ਰੰਗਾਂ ਦੇ ਵਿੱਚ ਆ ਸੂਟ ਇਹ। ਵਿਦਆਊਟ ਲਾਈਨਿੰਗ ਸਟਿਚ ਹੋਣਗੇ। ਇਸ ਦੀ ਜੋ ਇਹ ਵਾਲਾ ਫੈਬਰਿਕ ਆ, ਬਹੁਤ ਜ਼ਿਆਦਾ ਟ੍ਰੈਂਡਿੰਗ 'ਚ ਜਾ ਰਿਹਾ। ਇੱਕ pure cotton hand block print shirt ਰਹੇਗੀ 2.5 ਮੀਟਰ, ਪਿਓਰ ਕਾਟਨ ਦੀ ਬਾਟਮ ਰਹੇਗੀ 2.5 ਮੀਟਰ। ਜੋ ਇਸ ਦੇ ਨਾਲ ਦੁਪੱਟਾ ਹੈਗਾ, ਉਹ ਵੀ ਕਾਟਨ ਦਾ ਰਹੇਗਾ। ਪਿਓਰ ਸੌਫਟ ਵਾਲੀ ਕਾਟਨ ਰਹੇਗੀ, ਫੁੱਲ ਸਾਈਜ਼ ਦਾ ਦੁਪੱਟਾ ਮਿਲੇਗਾ। 899 ਵਿੱਚ ਸੂਟ ਤੁਸੀਂ ਬਾਈ ਕਰ ਸਕਦੇ ਹੋ। WhatsApp number mention ਹੈ, ਸਕਰੀਨਸ਼ਾਟ ਸੈਂਡ ਕਰਕੇ ਤੁਸੀਂ ਆਪਣਾ ਆਰਡਰ ਪਲੇਸ ਕਰ ਸਕਦੇ ਹੋ। ਵਿਦਆਊਟ ਲਾਈਨਿੰਗ ਸਟਿਚ ਹੋਣਗੇ। ਫੈਬਰਿਕ ਬਹੁਤ ਹੀ ਵਧੀਆ ਹੁੰਦਾ ਇਹਨਾਂ ਸੂਟਾਂ ਦਾ ਵੀ। ਨਿਊ ਜੋ ਇਹਨਾਂ ਵਿੱਚ ਪ੍ਰਿੰਟ ਐਂਡ ਰੰਗ ਆਏ ਸੀ, ਆਪਾਂ ਐਡ ਕਰ ਦਿੱਤੇ ਨੇ। ਕੈਸ਼ ਔਨ ਡਿਲੀਵਰੀ ਨਹੀਂ ਹੈ ਜੀ, ਪੇਮੈਂਟ ਐਡਵਾਂਸ ਕਰਨੀ ਪੈਂਦੀ ਆ। 5 ਮੀਟਰ ਗੀਜ਼ਾ ਕਾਟਨ ਰਹੇਗੀ, ਡਿਜੀਟਲ ਪ੍ਰਿੰਟ ਸੂਟ ਆ, ਫੈਂਸੀ ਥ੍ਰੈਡ ਵਰਕ ਹੋਇਆ, ਦੁਪੱਟਾ 2.25 ਮੀਟਰ ਮਸਲੀਨ ਦਾ ਡਿਜੀਟਲ ਪ੍ਰਿੰਟ, 1390 ਵਿੱਚ ਬਾਈ ਕਰ ਸਕਦੇ ਹੋ। ਇਹ ਵੀ ਗਰਮੀਆਂ ਦੇ ਲਈ ਨੇ। 5 ਮੀਟਰ ਕਾਟਨ ਦਾ ਸੂਟ ਰਹੇਗਾ, ਡਿਜੀਟਲ ਪ੍ਰਿੰਟ, ਹੈਂਡ ਵਰਕ ਦਾ ਟੱਚ ਮਿਲੇਗਾ, 2.5 ਮੀਟਰ ਬਾਟਮ ਸ਼ੈਡੋ ਪ੍ਰਿੰਟਡ ਵਾਲੀ, 2.25 ਮੀਟਰ ਇਸ ਦੇ ਨਾਲ ਦੁਪੱਟਾ ਮਸਲੀਨ ਦਾ ਡਿਜੀਟਲ ਪ੍ਰਿੰਟਡ ਮਿਲੇਗਾ। 750 ਵਿੱਚ ਇਹ ਵੀ ਸੂਟ ਤੁਸੀਂ ਬਾਈ ਕਰ ਸਕਦੇ ਹੋ। ਇਹ ਵਾਲਾ ਸੂਟ ਵੀ 5 ਮੀਟਰ ਰਹੇਗਾ, ਕੈਮਰਿਕ ਕਾਟਨ ਦਾ, ਡਿਜੀਟਲ ਪ੍ਰਿੰਟ ਥ੍ਰੈਡ ਵਰਕ ਹੋਇਆ, ਦੁਪੱਟਾ 2.25 ਮੀਟਰ ਰਹੇਗਾ ਡਿਜੀਟਲ ਪ੍ਰਿੰਟ, 1090 ਵਿੱਚ ਬਾਈ ਕਰ ਸਕਦੇ ਹੋ। ਵਿਦਆਊਟ ਲਾਈਨਿੰਗ ਸਟਿਚ ਹੋਣਗੇ। 2.5 ਮੀਟਰ Giza cotton digital print shirt ਰਹੇਗੀ, ਲੈਸ ਵਰਕ ਹੋਇਆ, ਬਾਟਮ ਵੀ ਪਿਓਰ ਗੀਜ਼ਾ ਕਾਟਨ ਦੀ ਬਾਟਮ ਤੇ ਵਰਕ ਹੋਇਆ, ਦੁਪੱਟਾ ਟੂ ਸਾਈਡ ਤੁਹਾਨੂੰ ਪੱਟੀ ਤੇ ਲੈਸ ਲੱਗੀ ਮਿਲੇਗੀ ਦੁਪੱਟੇ ਤੇ। 1090 ਵਿੱਚ ਸੂਟ ਬਾਈ ਕਰ ਸਕਦੇ ਹੋ। ਬਹੁਤ ਹੀ ਵਧੀਆ ਸੂਟ ਨੇ ਇਹ ਵੀ। 5 ਮੀਟਰ ਜਾਰਜਟ ਦਾ ਸੂਟ ਰਹੇਗਾ, ਸ਼ਰਟ ਤੇ, ਬਾਜ਼ੂ ਤੇ, ਬਾਟਮ ਤੇ ਵਰਕ ਰਹੇਗਾ, ਜਾਰਜਟ ਦਾ ਦੁਪੱਟਾ, 599 ਵਿੱਚ ਇਹ ਸੂਟ ਬਾਈ ਕਰ ਸਕਦੇ ਹੋ। 5 ਮੀਟਰ ਕਾਟਨ ਦਾ ਸੂਟ ਰਹੇਗਾ, ਫੈਂਸੀ ਥ੍ਰੈਡ ਵਰਕ ਆ, ਬਾਟਮ ਤੇ ਵੀ ਵਰਕ ਆ, ਦੁਪੱਟਾ 2.25 ਮੀਟਰ, ਦੁਪੱਟੇ ਤੇ ਵੀ ਵਰਕ ਮਿਲੇਗਾ। 899 ਵਿੱਚ ਸੂਟ ਬਾਈ ਕਰ ਸਕਦੇ ਹੋ। ਮੈਚਿੰਗ ਸੂਟ ਰਹਿਣਗੇ, muslin cotton matching, full size cotton ਡੋਰੀਆ ਦੁਪੱਟਾ ਰਹੇਗਾ। 1.75 ਵੱਡੇ ਪਣੇ ਵਿੱਚ ਸ਼ਰਟ ਰਹੇਗੀ ਪਲੇਨ, ਵੱਡੇ ਪਣੇ ਦੇ ਵਿੱਚ 2 ਮੀਟਰ ਦੀ ਬਾਟਮ ਮਿਲੇਗੀ, ਫੁੱਲ ਸਾਈਜ਼ ਦਾ ਦੁਪੱਟਾ ਮਿਲੇਗਾ। ਪ੍ਰਾਈਸ ਰਹੇਗਾ 660 ਦੇ ਵਿੱਚ ਤੁਸੀਂ ਇਹ ਘਰ ਬੈਠੇ ਸੂਟ ਬਾਈ ਕਰ ਸਕਦੇ ਹੋ।
ਟਾਈ ਡਾਈ ਦੁਪੱਟਾ ਮਿਲੇਗਾ। ਵੀਡੀਓ ਨੂੰ ਤੁਸੀਂ ਐਂਡ ਤੱਕ ਦੇਖਦੇ ਹੋ, ਉਸ ਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। Thank you.